ਭਗਵਾਨ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਸਬੰਧ ਦੇ ਵਿੱਚ ਸ਼ਹਿਰ ਭਰ ਦੇ ਮੰਦਿਰਾਂ ਨੂੰ ਬੜੇ ਹੀ ਸੁੰਦਰ ਢੰਗ ਨਾਲ ਸਜਾਇਆ ਗਿਆ।
ਪੂਰੇ ਭਾਰਤ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸੇ ਤਹਿਤ ਹੀ ਪ੍ਰਚੀਨ ਸ਼ਿਵਾਲਾ ਰਾਣੀ ਕਾ ਬਾਗ ਵਿਖੇ ਵੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰ ਕਮੇਟੀ ਦੇ ਮੈਂਬਰਾਂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਦੇਸ਼ ਦੀ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ।
ਅੱਜ ਜਨਮ ਅਸ਼ਟਮੀ ਦਾ ਦਿਨ ਹੈ ਜੀ, ਬੜੀ ਖੁਸ਼ੀ ਦਾ ਦਿਨ ਹੈ। ਸਾਡੇ ਹਿੰਦੂਆਂ ਵਾਸਤੇ ਬੜਾ ਵੱਡਾ ਤਿਉਹਾਰ ਹੈ। ਸਾਡਾ ਮੰਦਿਰ ਸ਼ਿਵਾਲਾ ਮੰਦਿਰ 'ਚ ਅਸੀਂ ਮਨਾ ਰਹੇ ਹਾਂ। ਇਹ ਪ੍ਰਾਚੀਨ ਸ਼ਿਵਾਲਾ ਹੈ, ਕੋਈ 250 ਸਾਲ ਪਹਿਲਾਂ ਰਾਜੇ ਰਾਣੀ ਦੇ ਟਾਈਮ ਦਾ ਸਟੈਬਲਿਸ਼ ਹੈ। ਇੱਥੇ ਲੋਕ ਜਿਹੜੇ ਆਉਂਦੇ ਨੇ, ਭਗਤ ਆਉਂਦੇ ਆ, ਬੜੇ ਖੁਸ਼ ਹੁੰਦੇ ਨੇ। ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਅਸੀਂ ਇਹਦੇ ਫੰਕਸ਼ਨ ਦੇ ਵਿੱਚ ਪੂਰੀ ਸਜਾਵਟ ਕਰਦੇ ਹਾਂ ਔਰ ਉਹਦੇ ਬਾਅਦ ਇੱਥੇ ਭਜਨ ਕੀਰਤਨ ਦਾ ਪ੍ਰੋਗਰਾਮ ਹੁੰਦਾ, ਲੰਗਰ ਪ੍ਰਸ਼ਾਦ ਵੀ ਹੁੰਦਾ। ਸਵੇਰੇ 7 ਵਜੇ ਤੋਂ ਕੰਮ ਸ਼ੁਰੂ ਹੋ ਜਾਂਦਾ ਤੇ ਰਾਤ 12 ਵਜੇ ਜਨਮ ਦਿਨ ਮਨਾ ਕੇ ਫਿਰ ਉਹਦੀ ਸਮਾਪਤੀ ਕੀਤੀ ਜਾਂਦੀ ਆ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਸਾਰੇ ਇੰਜੋਏ ਕਰਦੇ ਨੇ। ਸਾਨੂੰ ਹਿੰਦੂਆਂ ਨੂੰ ਤਿਉਹਾਰ ਮਨਾਉਣੇ ਚਾਹੀਦੇ ਨੇ ਤਾਂ ਕਿ ਲੋਕੀ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣ ਤੇ ਇਹੋ ਜਿਹੇ ਤਿਉਹਾਰ ਅੱਗੋਂ ਮਨਾਉਂਦੇ ਰਹਿਣ। ਬੜੀ ਖੁਸ਼ੀ ਹੈ, ਮੈਂ ਸਭ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਔਰ ਇਹ ਵਾਕਈ ਅੱਜ ਬੜਾ ਖੁਸ਼ੀ ਦਾ ਦਿਨ ਹੈ ਔਰ ਮੁਬਾਰਕਬਾਦ ਦਾ ਦਿਨ ਹੈ ਔਰ ਲੋਕੀ ਵੀ ਬਹੁਤ ਜ਼ਿਆਦਾ ਇਕੱਠੇ ਹੋ ਕੇ ਆਏ ਆ। ਇਸ ਵੇਲੇ 2,500-3 ਹਜ਼ਾਰ ਬੰਦਾ ਮੰਦਿਰ ਦੇ ਵਿੱਚ ਹੈਗਾ, ਇਸ ਤੋਂ ਵੱਧ ਹੀ ਆ। ਤੇ ਚਲੋ, ਬੜੀ ਖੁਸ਼ੀ ਦੀ ਗੱਲ ਆ ਕਿ ਇੱਥੇ ਰੌਣਕ ਲੱਗੀ ਆ।
ਸ਼੍ਰੀ ਰਾਧਾ ਕ੍ਰਿਸ਼ਨ ਜੀ ਮਹਾਰਾਜ ਟਰਸਟ ਵੱਲੋਂ ਸਭ ਨੂੰ, ਆਏ ਹੋਈ ਜਿੰਨੀ ਵੀ ਸੰਗਤ ਹੈ ਔਰ ਜਿੱਥੇ ਜਿੱਥੇ ਵੀ ਜੋੜਾ ਵੇਖਦਾ ਪਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇ ਰਹੇ ਹਾਂ। ਔਰ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ, ਸਾਰਿਆਂ ਨੂੰ ਪਤਾ ਹੈ, ਉਹਦੀ ਸਾਰਿਆਂ ਨੂੰ ਵਧਾਈ ਦੇ ਰਹੇ ਹਾਂ। ਅੱਜ ਤੁਸੀਂ ਦੇਖੋ ਪੰਡਾਲ ਦੇ ਵਿੱਚ, ਪੰਡਾਲ 'ਚ ਬੇਅੰਤ ਰਸ਼ ਹੈ ਜੀ ਇਸ ਵਾਰੇ। ਉਧਰ ਲੰਗਰ ਸਾਡਾ ਚੱਲ ਰਿਹਾ, ਇੱਧਰ ਪੰਡਾਲ 'ਚ ਲੱਗੇ ਆ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।